pahilgam ਹਮਲੇ ਦੀ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਆਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਆਹ ਇੱਕ ਅ, ਵਿਅਕਤੀ ਜਿਹੜਾ ਆ ਉਹ ਰਾਈਡ ਲੈ ਰਿਹਾ ਸੀ ਹੁੰਦਾ। ਤਾਂ ਥੱਲੇ ਤੁਸੀਂ ਦੇਖ ਸਕਦੇ ਹੋ ਕਿ ਇਹ ਉਹੀ ਮੰਜ਼ਰ ਸੀਗਾ ਜਦੋਂ ਆਤੰਕਵਾਦੀਆਂ ਵੱਲੋਂ ਅ, ਜਿਹੜੇ ਪਰਯਟਕ ਸੀਗੇ ਉੱਥੇ ਘੁੰਮਣ ਆਏ ਸਨ, ਉਹਨਾਂ ਦੇ ਉੱਤੇ ਅੰਧਾਧੁੰਦ ਜਿਹੜੀ ਆ ਉਹ ਫਾਇਰਿੰਗ ਕੀਤੀ ਗਈ। ਔਰ ਇਸ ਦੇ ਵਿੱਚ ਸਾਫ਼ ਅਤੇ ਸਪਸ਼ਟ ਨਜ਼ਰ ਆ ਰਿਹਾ, ਅ, ਇਹਦੇ ਵਿੱਚ ਤੁਹਾਨੂੰ ਦੱਸ- ਦੱਸਾਂਗੇ ਕਿ ਜਿਹੜੇ ਅ, ਲੋਕ ਨੇ ਉਹ ਕਿਸ ਤਰ੍ਹਾਂ ਭੱਜਦੇ ਹੋਏ ਦਿਖਾਈ ਦੇ ਰਹੇ ਨੇ। ਆ ਲਾਲ ਸੂਟ ਦੇ ਵਿੱਚ ਵੀ ਇੱਕ ਔਰਤ ਜਿਹੜੀ ਭੱਜਦੀ ਪਈ ਆ। ਤਾਂ ਹੋਰ ਵੀ ਜਿੱਥੇ ਜਿੱਥੇ ਅ, ਤੁਹਾਨੂੰ ਨਿਸ਼ਾਨ ਦਿਖਾ ਰਿਹਾ, ਇਹ ਸਾਰੇ ਜਿਹੜੇ ਲੋਕ ਨੇ ਇਹ ਆਤੰਕਵਾਦੀਆਂ ਦੀ ਅ, ਗੋਲੀਆਂ ਦੀ ਗਰਗਰਾਹਟ ਦੇ ਵਿੱਚ ਜਿਹੜਾ ਆ ਉਹ ਹਫੜਾ ਤਫੜੀ ਉੱਥੇ ਮੱਚ ਜਾਂਦੀ ਆ, ਤਾਂ ਉੱਥੋਂ ਜਿਹੜੇ ਭੱਜਦੇ ਹੋਏ ਇਹ ਦਿਖਾਈ ਦੇ ਰਹੇ ਨੇ। ਇਹ ਵੱਡਾ ਜਿਹੜਾ ਸਬੂਤ ਹੈ ਇਸ ਅ, ਰਾਈਡ ਕਰਨ ਵਾਲੇ ਅ, ਵਿਅਕਤੀ ਦੇ ਕੈਮਰੇ ਦੇ ਵਿੱਚ ਇਹ ਅ, ਅਪਲੋਡ ਹੋ ਗਿਆ ਆ। ਅ, ਤੇ ਤੁਹਾਨੂੰ ਦੱਸ ਦਈਏ ਕਿ ਇਹਨੂੰ ਇਸ ਇਸ ਬੰਦੇ ਨੂੰ ਤਾਂ ਬਿਲਕੁਲ ਵੀ ਨਹੀਂ ਪਤਾ ਸੀਗਾ ਕਿ ਨੀਚੇ ਜਿਹੜੀ ਆ ਉਹ ਆਤੰਕਵਾਦੀਆਂ ਵੱਲੋਂ ਅ, ਫਾਇਰਿੰਗ ਕੀਤੀ ਜਾ ਰਹੀ ਆ। ਤੇ ਇਹ ਤਾਂ ਆਪਣੇ ਬੜੇ ਮਜ਼ੇ ਦੇ ਨਾਲ ਆਪਣੀ ਰਾਈਡ ਲੈ ਰਿਹਾ ਸੀਗਾ, ਤਾਂ ਹੱਥ ਦੇ ਵਿੱਚ ਇੱਕ ਪਾਸੇ ਇਸਨੇ ਆਪਣਾ ਮੋਬਾਈਲ ਫੜਿਆ ਸੀਗਾ, ਤਾਂ ਅਚਾਨਕ ਨੀਚੇ ਜ਼ਬਰਦਸਤ ਜਿਹੜੀਆਂ ਨੇ ਉਹ ਗੋਲੀ ਚੱਲਣ ਦੀਆਂ ਆਵਾਜ਼ਾਂ ਆਉਂਦੀਆਂ ਨੇ ਔਰ ਮਿੰਟੋ ਮਿੰਟ ਜਿਹੜਾ ਹਫੜਾ ਦਫੜੀ ਮੱਚ ਜਾਂਦੀ ਹੈ। ਤੇ ਇਹ ਜਿਹੜੀਆਂ ਤਸਵੀਰਾਂ ਆਪਣੇ ਆਪ ਦੇ ਵਿੱਚ ਇੱਕ ਵੱਡਾ ਜਿਹੜਾ ਸਬੂਤ ਉਹ ਅ, ਖੜਾ ਕਰਦੀਆਂ ਨੇ ਕਿ ਆਖਿਰਕਾਰ ਆਤੰਕਵਾਦੀਆਂ ਨੇ ਉਸ ਦਿਨ ਕੈਸਾ ਜਿਹੜਾ ਉਹ ਖੂਨੀ ਖੇਡ ਖੇਲਿਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲੀਆਂ ਜਿਹੜੀਆਂ ਹੈ ਨੇ, ਜਿਹੜੇ ਅ, ਦਹਿਸ਼ਤਗਰਦਾਂ ਵੱਲੋਂ ਜਿਹੜਾ ਆ ਇਹ ਅ, ਨਿਹੱਥੇ ਸੈਲਾਨੀਆਂ ਦੇ ਉੱਤੇ ਜਿਹੜਾ ਅ, ਗੋਲੀਆਂ ਦੀਆਂ ਬੁਛਾਰਾਂ ਕੀਤੀਆਂ ਗਈਆਂ, ਜਿਸ ਦੇ ਵਿੱਚ ਅ, ਸਤਾਈ ਤੋਂ ਵੱਧ ਜਿਹੜੇ ਸੈਲਾਨੀ ਜਿਹੜੇ ਨੇ ਉਹ ਮਾਰੇ ਗਏ ਸਨ।